ਇੱਧਰ ਹੀ ਆਇਓ ਸਾਹਿਬ ਆਂਦੇ ਪਏ।
ਅੱਛਾ ਕਰ ਲਾਂਗੇ ਜੀ। ਕਹਿ ਸਾਹਿਬ ਹਟ ਕੇ ਕਰ ਲੈਣ ਹਟ ਕੇ।
ਸਰ ਨੂੰ ਆ ਲੈਣ ਦਿਓ।
ਆਹੋ ਲੱਗਦਾ। ਹਾਂ ਹਾਂ।
ਮੈਂ ਕੱਢਣੇ ਪਏ ਤੋਂ ਠੀਕ
ਭਾਜੀ।
ਉਹੀ ਆ ਵਾਟਰ ਜਾ ਚੁੱਕਿਆ।
ਇਸ ਜਗ੍ਹਾ ਦੇ ਵਿੱਚ ਸਰ ਲੈ ਕੇ ਆਏ ਸੀਗੇ ਸਰ। ਪਹਿਲਾਂ ਤਾਂ ਸਰ ਇਹਨੇ ਦੱਸਿਆ ਕਿ ਮੈਂ ਜਿਹੜਾ ਆਪਣਾ ਵੈਪਨ ਹੈ।
ਦੇ ਪਬਲਿਕ ਨੂੰ ਥੋੜਾ ਪਿੱਛੇ ਕਰ ਤੇ ਨਾ ਆਉਣ ਥੋੜਾ ਦੂਰ ਕਰ।
ਸਰ ਲਗਾ ਦਈਏ ਹਾਂਜੀ।
ਹਾਂਜੀ ਸਰ।
ਇਹ ਜੀ ਇੱਕ ਐਫ ਆਈ ਆਰ ਨੰਬਰ ਚੁਤਾਲੀ ਥਾਣਾ ਸਿਟੀ Nawanshahr ਚਾਰ ਮਾਰਚ ਨੂੰ ਹੋਈ ਸੀਗੀ। ਉਹਦੇ ਵਿੱਚ ਇੱਕ ਅਮਨ ਨੂੰ ਰਾਉਂਡ ਅਪ ਕਰਨ ਲਈ ਸੀ ਆਈ ਏ ਟੀਮ ਨੇ ਨਾਕਾ ਲਗਾਇਆ ਹੋਇਆ ਸੀ ਤੇ ਉਹਨੇ ਉਹ ਪੁਲਿਸ ਪਾਰਟੀ ਦੇ ਉੱਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ। ਉਸ ਦਿਨ ਉਹਦੇ ਕੋਲ ਵੈਪਨ ਵੀ ਸੀਗਾ, ਜਿਹਦੇ ਤਹਿਤ ਹੀ ਇਹ ਜਿਹੜੀ ਐਫ ਆਈ ਆਰ ਰਜਿਸਟਰ ਕੀਤੀ ਗਈ ਤੇ ਕੱਲ੍ਹ ਹੀ ਇਸ ਨੂੰ ਅਮਨ ਨੂੰ ਅਰੈਸਟ ਕੀਤਾ ਗਿਆ ਸੀ ਤੇ ਜਿਹੜਾ ਇਸ ਤੋਂ ਇੱਥੇ ਵੈਪਨ ਰਿਕਵਰੀ ਲਈ ਉਹਨੂੰ ਲਿਆਂਦਾ ਗਿਆ ਸੀਗਾ। ਤੇ ਜਦੋਂ ਪੁਲਿਸ ਪਾਰਟੀ ਉਹਨੂੰ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਈ ਤੇ ਉਹਨੇ ਜਿਹੜਾ ਇੱਥੇ ਵੈਪਨ ਦੱਬਿਆ ਸੀਗਾ ਉਹਨੂੰ ਕੱਢ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ ਐਸਐਚਓ ਦੀ ਗੱਡੀ ਦੇ ਉੱਤੇ ਫਾਇਰ ਲੱਗਿਆ ਤੇ ਰਿਟੈਲੀਏਸ਼ਨ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਜਿਹੜਾ ਉਹ ਅਮਨ ਹੈ ਉਹ ਇੰਜਰਡ ਹੋ ਗਿਆ। ਉਹਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਾਇਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਅਮਨ ਹੈ ਇਹ ਗੁੜੱਪੜ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ ਟੋਟਲ ਗਿਆਰਾਂ ਮੁਕੱਦਮੇ ਦਰਜ ਹੈਗੇ ਨੇ, ਜਿਹਦੇ ਵਿੱਚੋਂ ਨੌਂ ਮੁਕੱਦਮੇ ਐਨਡੀਪੀਐਸ ਦੇ ਨੇ ਤੇ ਇਹ ਸਾਡੇ ਜ਼ਿਲ੍ਹੇ ਦਾ ਪੀਓ ਵੀ ਹੈਗਾ।
ਸਰ, ਕਿੰਨੇ ਕੇਸਾਂ ਦੇ ਵਿੱਚ ਪੀਓਸੀ ਤੇ ਕਾਹਦੇ ਕਾਹਦੇ ਕੇਸ ਸੀ ਇਹਦੇ ਤੇ?
ਇਹਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, ਗਿਆਰਾਂ ਟੋਟਲ ਕੇਸ ਸੀਗੇ, ਇੱਕ ਮੁਕੱਦਮੇ ਦੇ ਵਿੱਚ ਪੀਓ ਸੀਗਾ ਤੇ ਨੌਂ ਐਨਡੀਪੀਐਸ ਦੇ ਪਰਚੇਸ ਤੇ ਰਜਿਸਟਰ ਸੀਗੇ।
ਸਰ, ਵੈਪਨ ਇੱਕੋ ਹੀ ਸੀ ਜਾਂ ਕੀ ਉਹਦੇ ਕਿੰਨੇ ਰੌਂਦ, ਕੀ ਕੁਝ ਬਰਾਮਦ ਹੋਇਆ ਜੀ ਮੌਕੇ ਤੋਂ?
ਇਹਦੇ ਵਿੱਚ ਹਜੇ ਤੱਕ ਜੀ ਵੈਪਨ ਇੱਕੋ ਹੀ ਹੈਗਾ। ਉਹ ਅਸੀਂ ਸਾਰਾ ਜਿਹੜਾ ਤੁਸੀਂ ਤੁਹਾਡੇ ਸਾਹਮਣੇ ਕ੍ਰਾਈਮ ਸੀਨ ਨੂੰ ਦੇਖ ਰਹੇ ਹਾਂ ਤੇ ਇਹਦੇ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਉਹ ਐਸਐਚਓ ਦੀ ਗੱਡੀ ਤੇ ਲੱਗਿਆ ਹੈ।
ਸਰ, ਇੰਜਰਡ ਕਿੱਥੇ ਹੋਇਆ ਹੈ ਜੀ?
ਇਹਦੀ ਲੈਗ ਤੇ ਇੰਜਰੀ ਹੋਈ ਹੈ ਜੀ। ਬਾਕੀ ਅਸੀਂ ਉਹਨੂੰ ਹੁਣੀ ਹਸਪੀਟਲ ਭੇਜਿਆ ਕਿਉਂਕਿ ਉਹ ਸੀਗਾ ਕਿ ਇਹਨੂੰ ਜਲਦੀ ਅਸੀਂ ਹਸਪੀਟਲ ਭੇਜ ਦਈਏ। ਉੱਥੇ ਜਾ ਕੇ ਜੋ ਡਾਕਟਰੀ ਮੁਆਇਨਾ ਹੋਏਗਾ ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ।
ਸਰ, ਇਹ ਮੁਕਾਬਲੇ ਦੇ ਵਿੱਚ ਕੋਈ ਆਪਣਾ ਕੋਈ ਮੁਲਾਜ਼ਮ ਤੇ ਨਹੀਂ ਕੋਈ ਇੰਜਰਡ
ਉਸ ਤੋਂ
ਨਹੀਂ ਜੀ, ਸਾਡਾ ਮੁਲਾਜ਼ਮ ਦਾ ਬਚਾਅ ਹੋ ਗਿਆ ਤੇ ਉਹ ਪੁਲਿਸ ਦੀ ਜਿਹੜੀ ਐਸਐਚਓ ਦੀ ਗੱਡੀ ਸੀ ਉਹਦੇ ਜਾ ਕੇ ਫਾਇਰ ਲੱਗਿਆ ਜੀ।
ਹੋਇਆ?
ਉਸ ਵੈਪਨ ਤੋਂ ਇਲਾਵਾ ਹੋਰ ਤਾਂ ਨਹੀਂ ਉਸ ਕੋਲੋਂ ਕੁਝ ਸੀਗਾ ਜਾਂ ਮਿਲਿਆ?
ਨਹੀਂ, ਹਜੇ ਤੱਕ ਤਾਂ ਉਸ ਤੋਂ ਹੋਰ ਕੁਝ ਨਹੀਂ ਜੀ ਰਿਕਵਰ ਹੋਇਆ।
ਤੇ ਠੀਕ ਹੈ, ਓਕੇ।
ਤੇ ਜਰਨੈਲ ਉਹ ਕਹਿੰਦਾ ਮੈਂ ਆਵਾਂ, ਮੈਂ ਕਿਹਾ ਨਹੀਂ, ਲੋੜ ਨਹੀਂ, ਹੁਣ ਤਾਂ ਕਰ ਲਈ ਅਸੀਂ ਗੱਲ। ਕਹਿੰਦਾ ਮੈਨੂੰ ਭੇਜ ਦਿਓ ਸ਼ਾਰਟ ਠੀਕ ਹੈ।
ਵੀਡੀਓ ਦਾ ਸਾਰੇ ਨੂੰ ਪਤਾ ਪਹੁੰਚ ਠੀਕ।
ਹਾਂ ਹਾਂ, ਲੈ ਲੈ।
ਸਿੱਧੀ ਕਰਦਾ ਲਿਆ।
ਖੜੇ ਦੋ ਖੜੇ।
ਉਹ ਮੈਂ
ਕੀਤੀ ਗਈ ਹੈ ਕਿ ਨਸ਼ਾ ਤਸਕਰ ਵੱਲੋਂ ਗੱਡੀ ਦੀ ਭੰਨਤੋੜ ਕਰਨ ਦੀ ਵੀ ਕੋਸ਼ਿਸ਼ ਕੀਤੀ ਗਈ ਜੋ।
ਹੈਗਾ ਕੋਰਟ ਦਾ ਅ, ਔੜ ਦੇ ਮੁਕੱਦਮੇ ਦੇ ਵਿੱਚ, ਉਸ ਤੋਂ ਇਲਾਵਾ ਚਾਰ ਮੁਕੱਦਮਿਆਂ ਦੇ ਵਿੱਚ ਇਹ ਨਾਮਜ਼ਦ ਸੀ ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਅ, ਹੈਗੇ ਥਾਣੇ, ਉਹਨਾਂ ਦੇ ਵਿੱਚ ਵੀ ਇਹ ਵਾਂਟਡ ਸੀ।
ਠੀਕ ਹੈ।
ਮੈਮ, ਛੋਟੀ ਜਿਹੀ ਉਮਰ ਵਿੱਚ ਇਹਦੇ ਤੇ ਤੁਸੀਂ ਗਿਆਰਾਂ ਬਾਰਾਂ ਪਰਚੇ ਦੱਸ ਰਹੇ ਹੋ, ਕਿ ਇਹਨਾਂ ਦਾ ਪਰਿਵਾਰ ਵੀ ਇਸ ਅਹ, ਇਸ ਮਸਲੇ 'ਚ ਲਿਪਤ ਹੈ ਜੀ?
ਓ
ਅ, ਬਿਲਕੁਲ ਜੀ, ਇਹਨਾਂ ਦੇ ਪੀੜ੍ਹੀ ਦਰ ਚੱਲਿਆ ਆ ਰਿਹਾ। ਇਹਨਾਂ ਦੀ ਅ, ਜਦ ਤੋਂ ਮੈਂ ਜੁਆਇਨ ਕੀਤਾ, ਇਹਨਾਂ ਦੀ ਦਾਦੀ ਤੇ ਪਰਚਾ, ਇਹਦੇ ਫਾਦਰ ਤੇ, ਇਹਦੇ ਮਦਰ ਤੇ ਰੀਸੈਂਟਲੀ ਹੋਇਆ ਇੱਕ, ਤੇ ਇਹਦੇ ਤੇ ਵੀ ਪਰਚੇ ਹੈਗੇ।
ਜੀ।
ਠੀਕ ਹੈ, ਹੁਣ ਫਿਲਹਾਲ ਇਹ ਕਿੱਥੇ ਹੈ ਇਸ ਟਾਈਮ ਜੇਰੇ ਇਲਾਜ?
ਇਹ ਜੇਰੇ ਇਲਾਜ ਸਿਵਲ ਹਸਪੀਟਲ Nawanshahr.
Civil hospital.
ਲੱਤ 'ਚ ਗੋਲੀ ਵੱਜੀ ਹੈ ਜੀ?
ਹਾਂਜੀ।
ਠੀਕ ਹੈ, ਸੋ।
ਜੀ, ਬਹੁਤ ਸ਼ੁਕਰੀਆ।